ਕਰਦਾ ਕੋਈ ਕਰਮਾਂ ਵਾਲਾ, ਕਰਦਾ ਕੋਈ ਕਰਮਾਂ ਵਾਲਾ।
ਸੇਵਾ ਗੁਰਦੇਵ ਦੀ ਕਰਦਾ ਕੋਈ ਭਾਗਾਂ ਵਾਲਾ। ਸੇਵਾ ਗੁਰਦੇਵ ਦੀ ਕਰਦਾ ਕੋਈ ਭਾਗਾਂ ਵਾਲਾ।
ਸੇਵਾ ਗੁਰਦੇਵ ਦੀ ਕਰਦਾ ਕੋਈ ਕਰਮਾਂ ਵਾਲਾ। ਸੇਵਾ ਗੁਰਦੇਵ ਦੀ ਕਰਦਾ ਕੋਈ ਕਰਮਾਂ ਵਾਲਾ।
ਸੇਵਾ ਗੁਰਦੇਵ ਦੀ ਕਰਦਾ ਕੋਈ ਕਰਮਾਂ ਵਾਲਾ। ਸੇਵਾ ਗੁਰਦੇਵ ਦੀ ਕਰਦਾ ਕੋਈ ਕਰਮਾਂ।
ਪਰਮ ਸਤਿਕਾਰਯੋਗ ਜੁਗ ਜੁਗ ਚਬਰ ਛਤਰ ਤਖਤਾਂ ਦੇ ਮਾਲਕ, ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਚਬਰ ਛਤਰ ਤਖਤਾਂ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਅੰਦਰ ਜਿੰਨੇ ਵੀ ਮਾਈ ਭਾਈ ਜੁੜ ਬੈਠੇ ਆ, ਕੁਝ ਵਿਚਾਰਾਂ ਤੋਂ ਪਹਿਲਾਂ ਰਸਨਾ ਪਵਿੱਤਰ ਕਰੋ। ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਗੁਰੂ ਪਾਤਸ਼ਾਹ ਜੀ ਨੇ ਪਰਿਵਾਰ ਤੇ ਮਹਾਨ ਮਹਾਨ ਕਿਰਪਾ ਕੀਤੀ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ। ਨਿਮਖ ਏਕ ਹਰ ਨਾਮ ਤੇ ਮੇਰਾ ਮਨ ਤਨ ਸੀਤਲ ਹੋਈ। ਜਦੋਂ ਗੁਰਮੁਖ ਪਿਆਰਿਓ ਸਤਿਗੁਰੂ ਜੀ ਨਦਰ ਕਰਦੇ ਹਨ, ਗੁਰਮੁਖ ਪਿਆਰਿਓ ਰਹਿਮਤ ਕਰਦੇ ਹੈ, ਸਤਿਗੁਰੂ ਮਹਾਰਾਜ ਖੁਸ਼ੀਆਂ ਬਖਸ਼ਦੇ ਹੈ। ਸੋ ਇਹ ਧਰਤੀ ਅੱਜ ਪੂਜਣ ਯੋਗ ਹੈ, ਨਮਸਕਾਰ ਹੋ ਰਹੀ ਹੈ। ਕਿਉਂ ਹੋ ਰਹੀ ਹੈ ਗੁਰਮੁਖ ਪਿਆਰਿਓ? ਕਿਉਂ ਨਮਸਕਾਰ ਕਰ ਰਹੇ ਹਾਂ? ਘਰ ਤਾਂ ਉਹੀ ਹੈ, ਮਕਾਨ ਉਹੀ ਹੈ। ਅੱਜ ਜੋ ਵੀ ਬਾਹਰ ਦੀ ਲੰਘਦਾ ਹੈ, ਨਮਸਕਾਰ ਕਰਕੇ ਲੰਘਦੇ ਹੈ। ਕਿਉਂ? ਕਿਉਂਕਿ ਇੱਥੇ ਦਿਨ ਦੁਨੀਆ ਦੇ ਮਾਲਕ ਆਏ ਹੋਏ ਹੈ। ਬੋਲੋ ਸਤਨਾਮ
ਸ਼੍ਰੀ ਵਾਹਿਗੁਰੂ।
ਕਿਉਂਕਿ ਸਤਿਗੁਰੂ ਦਾ ਫਰਮਾਨ ਹੈ, ਉਹ ਧਰਤੀ ਪੂਜਣ ਯੋਗ ਹੋ ਜਾਂਦੀ ਹੈ। ਜਿੱਥੇ ਜਾਏ ਵਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਧਰਤ ਸੁਹਾਵੀ ਤਾਲ ਸੁਹਾਵਾ। ਜਿੱਥੇ ਵੀ ਸਤਿਗੁਰੂ ਜੀ ਮਹਾਰਾਜ ਬੈਠ ਗਏ ਨਾ ਗੁਰਮੁਖ ਪਿਆਰੇ, ਉਹ ਧਰਤੀ ਪੂਜਣ ਯੋਗ ਹੋ ਜਾਂਦੀ ਹੈ, ਉਹ ਧਰਤੀ ਨਮਸਕਾਰਾਂ ਕਰਦੀ ਹੈ। ਇਸ ਧਰਤੀ ਤੇ ਅੱਜ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਪਹੁੰਚੀ ਹੈ ਗ੍ਰਹਿ ਵਿਖੇ ਪਰਿਵਾਰ ਦੇ। ਸਤਿਗੁਰ ਨੇ ਰਹਿਮਤ ਕੀਤੀ ਹੈ ਪਰਿਵਾਰ ਨੂੰ। ਭਾਈ ਸਾਹਿਬ ਭਾਈ ਸਰਦਾਰ ਹਰਿੰਦਰ ਸਿੰਘ ਜੀ ਦੱਸ ਰਹੇ ਸੀ। ਮੈਂ ਪੁੱਛਿਆ, ਮਹਾਂ ਜੀ, ਜੋ ਸਤਿਗੁਰੂ ਮਹਾਰਾਜ ਦਾ ਆਪਾਂ ਓਟ ਆਸਰਾ ਤੱਕੀ ਹੈ, ਕੋਈ ਵਜ੍ਹਾ ਕੋਈ ਕਾਰਨ? ਕਿਉਂਕਿ ਕਾਰਨ ਦੇ ਨਾਲ ਹੀ ਕਾਰਜ ਬਣਦਾ ਹੈ। ਪਹਿਲਾਂ ਕਾਰਨ ਬਣਦਾ, ਫਿਰ ਕਾਰਜ। ਸਰਦਾਰ ਹਰਿੰਦਰ ਸਿੰਘ ਜੀ ਕਹਿਣ ਲੱਗੇ, ਬਾਬਾ ਜੀ ਕਹਿੰਦੇ ਅੰਮ੍ਰਿਤ ਵੇਲੇ ਨਾ ਕਹਿੰਦੇ ਮੈਂ ਚਾਰ ਵਜੇ ਉੱਠਿਆ। ਦੇਖੋ ਗੁਰੂ ਪਿਆਰੇ, ਇੱਕ ਤਾਂ ਆਪਾਂ ਸਤਿਗੁਰੂ ਮਹਾਰਾਜ ਨੂੰ ਉਦੋਂ ਯਾਦ ਕਰਦੇ ਹਾਂ ਜੀ ਜਦੋਂ ਕੋਈ ਘਰ ਦੇ ਵਿੱਚ ਸ਼ਾਦੀ ਹੈ, ਵਿਆਹ ਹੈ, ਉਦੋਂ ਸਤਿਗੁਰੂ ਮਹਾਰਾਜ ਨੂੰ ਯਾਦ ਕਰਦੇ ਹਾਂ, ਤੇ ਉਦੋਂ ਜਦੋਂ ਕੋਈ ਦੁੱਖ ਤਕਲੀਫ ਹੈ। ਪਰ ਇੱਕ ਹੁੰਦਾ ਗੁਰੂ ਪਿਆਰਿਓ, ਸਤਿਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨਾ ਤੇ ਸੰਗਤਾਂ ਦੀ ਸੇਵਾ ਕਰਨੀ। ਭਾਈ ਜੀ ਕਹਿਣ ਲੱਗੇ ਜੀ ਮੈਂ ਚਾਰ ਵਜੇ ਉੱਠਿਆ ਬਾਬਾ ਜੀ, ਕਹਿੰਦੇ ਮੇਰੇ ਉੱਠਣ ਸਾਰ ਦਾ ਮਨ ਦੇ ਵਿੱਚ ਫੁਰਨਾ ਬਣਿਆ ਕਿ ਮੈਂ ਆਪਣੇ ਗ੍ਰਹਿ ਵਿਖੇ ਸਤਿਗੁਰੂ ਮਹਾਰਾਜ ਜੀ ਦੇ ਮੁਬਾਰਕ ਚਰਨ ਪਵਾਉਣੇ ਆ ਤੇ ਸ੍ਰੀ ਅਖੰਡ ਪਾਠ ਸਾਹਿਬ ਕਰਵਾਉਣੇ ਆ। ਬੋਲੋ ਸਤਨਾਮ। ਵੇਖੋ ਜੀ, ਫੁਰਨਾ ਹੀ ਬਣਿਆ ਮੇਰੇ ਪਿਆਰੇ। ਕੋਈ ਮਿੱਥਿਆ ਨਹੀਂ, ਪਹਿਲਾਂ ਆਪਾਂ ਮਿੱਥਦੇ ਹਾਂ ਕੋਈ ਚੀਜ਼ ਨੂੰ ਵੀ ਹਾਂ ਆਪਾਂ ਨੇ ਸਤਿਗੁਰੂ ਮਹਾਰਾਜ ਦੇ ਚਰਨ ਪਵਾਉਣੇ ਆ। ਪਹਿਲਾ ਮਹੀਨਾ ਦੋ ਮਹੀਨੇ ਯਾਦ ਕਰਦੇ ਆ। ਕਹਿੰਦੇ ਅੰਮ੍ਰਿਤ ਵੇਲੇ ਅਚਾਨਕ ਹੀ ਉੱਠੇ, ਮੇਰੇ ਮਨ 'ਚ ਖਿਆਲ ਆਇਆ ਉੱਠਣ ਸਾਰ ਕਿ ਮੈਂ ਸਤਿਗੁਰੂ ਮਹਾਰਾਜ ਦੇ ਚਰਨ ਪਵਾਉਣੇ ਆ, ਸੰਗਤਾਂ ਦੀ ਸੇਵਾ ਕਰਨੀ ਹੈ। ਫਿਰ ਗੁਰੂ ਪਿਆਰੋ ਪਰਿਵਾਰ ਨੇ ਪਰਸੋਂ ਰੋਜ਼ ਤੋਂ ਲੈ ਕੇ ਇਲਾਹੀ ਜੋ ਬਾਣੀ ਹੈ ਸਤਿਗੁਰੂ ਪਾਤਸ਼ਾਹ ਜੀ ਦੀ, ਦਰਗਾਹੀ ਬਾਣੀ ਹੈ, ਪਵਿੱਤਰ ਬਾਣੀ ਦੇ ਸ੍ਰੀ ਅਖੰਡ ਪਾਠ ਜਾਪ ਆਰੰਭ ਕਰਵਾਈ ਹੈ। ਪਰ ਪਰਿਵਾਰ ਦੇ ਵੱਲੋਂ, ਪਰਮ ਗੁਰੂ ਕੇ ਵਜ਼ੀਰਾਂ ਦੇ ਵੱਲੋਂ ਗੁਰੂ ਪਿਆਰੇ ਬੜੇ ਸ਼ਰਧਾ ਭਾਵਨਾ ਦੇ ਨਾਲ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਆਪ ਜੀ ਨੇ ਭੋਗ ਸਰਪਣ ਕੀਤੀ ਹੈ, ਪੜ੍ਹੀ ਹੈ ਗੁਰਬਾਣੀ ਸਤਿਗੁਰਾਂ ਦੀ। ਫਿਰ ਪਰਿਵਾਰ ਨੇ ਬੜੇ ਸ਼ਰਧਾ ਭਾਵਨਾ ਦੇ ਨਾਲ ਤਿੰਨ ਦਿਨ ਗੁਰੂ ਪਿਆਰੇ ਗੁਰੂ ਕੇ ਵਜ਼ੀਰਾਂ ਦੀ ਤੇ ਸੰਗਤਾਂ ਦੀ ਬੜੀ ਸੇਵਾ ਕੀਤੀ ਹੈ। ਇਹ ਕਹਿਣ ਦੀ ਗੱਲ ਨਹੀਂ ਗੁਰੂ ਪਿਆਰੇ ਕੋਈ ਵਡਿਆਈ ਹੈ ਜਾਂ ਬਹੁਤੇ ਨਹੀਂ ਸਾਧ ਸੰਗਤ ਜੀ।
ਪਰ ਜੋ ਸੇਵਾ ਨਾ ਗੁਰੂ ਪਿਆਰੇ ਉਹ ਕਰਦੀ ਹੈ ਜਿਨ੍ਹਾਂ ਦੇ ਮਨ 'ਚ ਸ਼ਰਧਾ ਹੈ, ਭਾਵਨਾ ਹੈ ਵੀ ਮੈਂ ਸਤਿਗੁਰੂ ਦੇ ਵਜ਼ੀਰਾਂ ਦੀ, ਗੁਰੂ ਦੀਆਂ ਸੰਗਤਾਂ ਦੀ ਸੇਵਾ ਕਰਨੀ ਹੈ। ਜੋ ਸੇਵਾ ਕਰਦੇ ਆ ਸਤਿਗੁਰੂ ਪਾਤਸ਼ਾਹ ਪਾਤਸ਼ਾਹ ਜੀ ਕਹਿੰਦੇ ਭਾਈ ਸੰਗਤਾਂ ਦੀ ਸੇਵਾ ਕਰਦੀ ਹੈ, ਉਹ ਕਹਿੰਦੇ ਸਭ ਕੁਝ ਪ੍ਰਾਪਤ ਕਰ ਦਿੰਦੀ ਹੈ, ਕਿਉਂਕਿ ਸੰਗਤਾਂ ਵਿੱਚ ਹੀ ਪ੍ਰਮਾਤਮਾ ਜੀ ਵਸਦੀ ਹੈ। ਵਿੱਚ ਹਰ ਪ੍ਰਭ ਸੰਗਤ ਵਸੈ ਜੀਉ। ਕਹਿੰਦੇ ਸਤਿਗੁਰੂ ਜੀ ਪ੍ਰਮਾਤਮਾ ਜੀ ਕਿੱਥੇ ਵਸਦੇ ਹੈ? ਕਹਿੰਦੇ ਸੰਗਤਾਂ ਵਿੱਚ ਵਸਦੀ ਹੈ ਪ੍ਰਮਾਤਮਾ ਜੋ ਸੇਵਾ ਕਰਦੇ। ਕਹਿੰਦੇ ਇਸ ਕਰਕੇ ਭਾਈ ਸੇਵਾਦਾਰ ਬਣ ਜਾ। ਕਹਿੰਦੇ ਜੋ ਸੇਵਾਦਾਰ ਕਹਿੰਦੇ ਵੱਡਾ ਹੁੰਦਾ। ਗੁਰੂ ਪਿਆਰਿਓ, ਸੇਵਕ ਵੱਡਾ ਹੁੰਦਾ ਹੈ, ਸੇਵਕ ਬਣ ਜਾ, ਸੇਵਕ ਬਣ ਜਾ, ਸੇਵਕ ਵੱਡਾ ਹੁੰਦਾ ਹੈ, ਸੇਵਕ ਬਣ ਜਾ, ਸੇਵਕ ਬਣ ਜਾ, ਸੇਵਕ
ਵੱਡਾ ਹੁੰਦਾ ਹੈ, ਸੇਵਕ ਬਣ ਜਾ, ਸੇਵਕ ਬਣ ਜਾ, ਸੇਵਕ ਵੱਡਾ ਹੁੰਦਾ ਹੈ, ਸੇਵਕ ਬਣ ਜਾ, ਸੇਵਕ ਬਣ ਜਾ।
ਹੁੰਦਾ ਹੈ,
ਸੇਵਕ ਬਣ ਜਾ, ਸੇਵਕ ਬਣ ਜਾ, ਵੱਡਾ ਹੁੰਦਾ ਹੈ, ਸੇਵਕ ਬਣ ਜਾ, ਸੇਵਕ ਬਣ ਜਾ।
ਬਣ ਜਾ ਸੇਵਕ ਬਣ ਜਾ, ਉਹ ਬਣ ਜਾ ਸੇਵਕ ਬਣ ਜਾ, ਬਣ ਜਾ ਸੇਵਕ ਬਣ ਜਾ, ਬਣ ਜਾ ਸੇਵਕ ਬਣ ਜਾ।
ਬਣ ਜਾ ਸੇਵਕ ਬਣ ਜਾ, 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 ਬਣ ਜਾ, ਬਣ ਜਾ ਸੇਵਕ ਬਣ ਜਾ, ਬਣ ਜਾ ਸੇਵਕ ਬਣ ਜਾ, ਬਣ ਜਾ ਸੇਵਕ ਬਣ ਜਾ।
ਵੱਡਾ ਹੁੰਦਾ ਹੈ, ਸੇਵਕ ਬਣ ਜਾ, ਸੇਵਕ ਬਣ ਜਾ, ਸੇਵਕ ਵੱਡਾ ਹੁੰਦਾ ਹੈ, ਸੇਵਕ ਬਣ ਜਾ, ਸੇਵਕ ਬਣ ਜਾ, ਸੇਵਕ
ਵੱਡਾ ਹੁੰਦਾ ਹੈ, ਸੇਵਕ ਬਣ ਜਾ, ਸੇਵਕ ਬਣ ਜਾ,
ਵੱਡਾ
ਹੁੰਦਾ ਹੈ,
ਸੇਵਕ ਬਣ ਜਾ, ਸੇਵਕ ਬਣ ਜਾ।
ਸੇਵਕ ਵੱਡਾ ਹੁੰਦਾ ਹੈ, ਸੇਵਕ ਬਣ ਜਾ, ਸੇਵਕ ਬਣ ਜਾ, ਸੇਵਕ ਵੱਡਾ ਹੁੰਦਾ ਹੈ, ਸੇਵਕ ਬਣ ਜਾ, ਸੇਵਕ ਬਣ ਜਾ।
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਭਾਈ ਜੋ ਸੇਵਕ ਆ ਨਾ ਕਦੇ ਵੱਡਾ ਹੁੰਦਾ ਹੈ, ਪਰ ਸੇਵਕ ਬਣਨਾ ਕੋਈ ਸੌਖੀ ਗੱਲ ਨਹੀਂ ਗੁਰਮੁਖ ਪਿਆਰਿਓ। ਜਦੋਂ ਸਤਿਗੁਰ ਦਾ ਕੋਈ ਸੇਵਕ ਬਣੇ ਨਾ, ਕਹਿੰਦੇ ਮੈਂ ਸੇਵਕ ਬਣਨਾ, ਬੜਾ ਔਖਾ ਸੇਵਕ ਬਣਨਾ। ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਮਹਾਰਾਜ ਜੀ ਦੇ ਚਰਨਾਂ ਵਿੱਚ ਨਾ ਆਏ ਭਾਈ ਲਹਿਣਾ ਜੀ। ਭਾਈ ਲਹਿਣਾ ਜੀ ਆਏ ਹੈ।